ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਥਲਾ ਦੇ ਵਿੱਚ 55ਵਾਂ ਕਬੱਡੀ ਕੱਪ ਹੋ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਆ ਬਈ ਇਹ ਜਿਹੜੇ ਮੈਚ ਸੀ ਉਹ 28 ਫਰਵਰੀ ਨੂੰ ਰੱਖੇ ਸੀ, ਪਰ ਵੈਦਰ ਖਰਾਬ ਹੋਣ ਕਰਕੇ ਜਿਹੜੇ ਮੈਚ ਉੱਦਣ ਹੋ ਨਹੀਂ ਸਕੇ। ਬੜੀ ਛੇਤੀ ਦੁਬਾਰਾ ਸਾਰਾ ਪ੍ਰਬੰਧ ਕਰਕੇ ਇਹ ਜਿਹੜੇ ਅੱਜ ਮੈਚ ਹੋ ਰਹੇ ਆ, ਅੱਜ ਦੂਰ ਦੂਰ ਤੋਂ ਜਿਹੜੇ ਦਰਸ਼ਕ ਇੱਥੇ ਪਹੁੰਚੇ ਹੋਏ ਆ, ਬਹੁਤ ਵਧੀਆ ਚੋਟੀ ਦੇ ਖਿਡਾਰੀ ਜਿਹੜੇ ਪਹੁੰਚੇ ਹੋਏ ਆ, ਸਾਰੇ ਆਨੰਦ ਲੈ ਰਹੇ ਆ। ਅੱਜ ਪਿੰਡ ਵਾਸੀ ਵੀ ਖੁਸ਼ ਆ ਬਈ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਇਹ ਖੇਡ ਦਾ ਪ੍ਰਬੰਧ ਕੀਤਾ। ਪਰਮਾਤਮਾ ਦੀ ਮਿਹਰ ਸਦਕਾ ਦੁਬਾਰਾ ਅੱਜ ਫਿਰ ਜਿਹੜਾ ਇਹ ਥਲੇ ਦੀ ਗਰਾਊਂਡ ਦੇ ਵਿੱਚ ਹੋ ਰਿਹਾ ਹੈ। ਸੋ ਮੈਂ ਜਿੱਥੇ ਸਮੂਹ ਨੂੰ ਇਸ ਦੀ ਵਧਾਈ ਦਿੰਦਾ, ਅੱਜ ਸਾਡੇ ਨਾਲ ਸਾਡੇ ਸਰਪੰਚ ਸਾਹਿਬ, ਥਲੇ ਦੇ ਜਿਹੜੇ NRI ਵੀਰ ਜਾਂ ਹੋਰ ਨਗਰ ਨਿਵਾਸੀ ਆ, VIP ਸਾਰੇ ਆ, ਇਹ ਰਲ ਮਿਲ ਕੇ ਜਿਹੜਾ ਖੇਡ ਮੇਲਾ ਕਰਾ ਰਹੇ ਆ ਤੇ ਖੁਸ਼ੀ ਆ, ਵਧਾਈ ਦੇ ਪਾਤਰ ਆ ਜਿਹੜੇ ਖੇਡ ਮੇਲੇ ਕਰਾਉਂਦੇ ਆ, ਬੱਚਿਆਂ ਨੂੰ ਖੇਡਾਂ ਤੋਂ ਲਾ ਕੇ ਇੱਧਰਲੇ ਪਾਸੇ ਖੇਡਾਂ ਵੱਲ ਨੂੰ ਲਾ ਰਹੇ ਆ।
ਸਾਰੇ
ਇੰਨੇ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਦੇ ਤੇ ਸਿੱਖ ਕੌਮ ਮਾਣ ਕਰਦੀ, ਕਿਆ ਹੈ ਹੁਣ ਸਰੂਰ ਕਰਨਾ ਹੈ।
ਧਨੌਰੀ ਵਾਲਾ ਹੈ, ਇਹਨਾਂ ਨੇ ਧੰਨ ਧੰਨ ਕਰਕੇ ਰੱਖੀ ਹੈ। ਇਹਦੇ ਮਨੀ ਧਨੌਰੀ, ਜਿਹਦਾ ਇਸ਼ਾਰਾ ਵੀ ਅੰਕ ਫਿਰ ਧਾਵੀ ਦੇ ਖਾਤੇ। ਅਗਲੀ
ਕੀਤਾ ਜੀ ਨੰਬਰ
ਲੱਖ ਰੁਪਈਆ ਤੇ ਸੈਕੰਡ 75,000 ਆ।
ਹੋਇਆ ਸਾਡੀ ਖੇਡ ਕਬੱਡੀ ਦਾ।
ਓਪਨ ਕਬੱਡੀ ਜਿਹੜੀ ਹੋਈ ਆ ਪਿੰਡ 51,000 ਤੇ 41,000।
ਧਾਵੀ ਦਾ। ਅਗਲਾ ਕਿਹੜਾ ਉਹ ਸ਼ਕਰਪੁਰ ਤੇ ਭੋਲੇਵਾਲ।
ਜਿਹੜੀਆਂ ਵੱਡੀਆਂ ਜਿਹੜੇ ਬੈਸਟ ਜਾਫੀ ਤੇ ਰੇਡਰ ਆ, ਉਹਨਾਂ ਲਈ ਰਾਇਲ ਐਨਫੀਲਡ ਬੁਲਟ ਦੇਣੇ ਆ।
ਭੋਲੇਵਾਲ
ਸਰੀਰ ਜਾਨ ਬਣਾਉਣਾ ਪੈਂਦਾ। ਵੱਧ ਤੋਂ ਵੱਧ ਖੇਡਾਂ 'ਚ ਇੰਟਰਸਟ ਲੈਣ।
ਉਹ ਖਿਡਾਰੀ ਦੀ ਵੀ ਗੱਲ ਹੋਈ ਹੈ, ਨੌਜਵਾਨ ਦੀ ਵੀ ਗੱਲ ਹੋਈ ਹੈ।
ਵੱਧ ਤੋਂ ਵੱਧ ਸਕੂਲਾਂ ਦੇ ਵਿੱਚ
ਸਾਡੀ ਨੌਜਵਾਨਾਂ, ਇਹ ਦੁਨੀਆ ਦੀਆਂ ਦੁਆਵਾਂ ਦੇ ਨਾਲ ਇਹਨਾਂ ਗਰਾਊਂਡਾਂ
ਮਾਫੀ ਚਾਹੁੰਦੇ ਆ, ਬੇਨਤੀ ਆ, ਰੁੜਕਾ ਪਾਸਲਾ ਦੇ ਕਰੀਮਪੁਰ 4
ਵਾਲੇ, ਉਹਨਾਂ ਦਾ ਵੀ ਧੰਨਵਾਦ। ਉਹ ਵੀ ਕਿਸੇ ਤੌਰ ਤੇ ਆਪਾਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਲਕੀਤ ਸਿੰਘ ਜੀ, ਮੈਂਬਰ ਪੰਚਾਇਤ, ਬਹੁਤ ਬਹੁਤ ਧੰਨਵਾਦ। ਅਤੇ ਜਿੰਨੇ ਵੀ ਗੋਲਡਨ ਸਪਾਂਸਰ, ਡਾਇਮੰਡ ਸਪਾਂਸਰ।
ਮਾਛੀ ਵਾਲੇ ਦਾ ਅਗਲਾ ਮੈਚ ਖੇਡਿਆ ਜਾਣਾ ਹੈ। ਇੱਧਰ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਜੱਫਾ ਕਿਸ ਨੇ ਲਾਉਣਾ ਹੈ? ਗੋਪੀ ਆ ਹੈ, ਰਮਨਾ ਵਾਲਾ ਤਿਆਰ ਬਰ ਤਿਆਰ ਹੈ। ਕਦੇ ਪੰਮਾ ਰੇਡਾਂ ਪਾਉਂਦਾ ਹੈ, ਕਦੇ ਇਮਾਮ ਗੁੱਜਰ ਰੇਡਾਂ ਪਾਉਂਦਾ ਹੈ। ਤੇ ਸਾਹਮਣੇ ਚਾਰ ਜਾਫੀ ਨੇ, ਦੋ ਸਿੰਘ ਸਰਦਾਰ ਨੇ, ਇੱਕ ਬਿੰਦਰ ਤੇ ਨਾਲ ਦੇਖਾਂਗੇ ਜੱਗੀ ਹੈ। ਜੱਫਾ ਕਿਸ ਖਿਡਾਰੀ ਨੇ ਲਾਉਣਾ ਹੈ? ਆ ਜੱਗੀ ਹੈ, ਲੱਕੀ ਦੀ ਬੋਲ ਕਲਿਆਣ ਦੇ।
ਲਓ, ਲੱਕੀ ਦੀ ਰੇਡ ਆ, ਗੋਸ਼ਾ ਇਹ ਕਹਿੰਦੇ ਦਾ ਕਰੀਮਪੁਰ ਕਿ ਇੱਕ, ਦੋ, ਤਿੰਨ, ਅਸੀਂ ਚਾਰ ਹਾਂ ਭਰਾ, ਜਿਹੜਾ ਤੈਨੂੰ ਚੰਗਾ ਲੱਗੇ ਉਹਨੂੰ ਹੱਥ ਲਾ।
ਜਿਹੜਾ ਤੈਨੂੰ ਚੰਗਾ ਲੱਗੇ ਉਹਨੂੰ ਹੱਥ ਲਾ। ਇੱਕ ਕੰਨੀ ਤੇ ਬਿੰਦਰ ਹੈ, ਆ ਬਿੰਦਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਟੱਕਰ ਪੈ ਗਈ ਸ਼ੇਰਾਂ ਦੀ, ਖੜ ਕੇ ਵੇਖੇ ਕੁੱਲ ਜ਼ਮਾਨਾ, ਕੱਪ ਉਹੀ ਜਿੱਤਣਗੇ ਦੀਪਾ ਜੀ, ਜਿਨ੍ਹਾਂ ਦੇ ਪਡੌਲਿਆਂ ਪੱਟਾਂ ਵਿੱਚ ਜਾਨਾਂ। ਉਹ ਦੀਪੇ ਤੇ ਗੁਰਮੀਤ ਦੀ ਟੱਕਰ ਟੱਕਾ।
ਇੱਕ ਸਾਡਾ ਕਿ ਲੱਲੀਆਂ ਦਾ ਸੰਦੀਪ ਤੇ ਲੱਕੀ ਜੱਟ ਕਰਾਲੀ ਦਾ ਦੁਨਾਲੀ ਦਾ।
ਜਿਵੇਂ ਛੁੱਟਦਾ ਫੈਰ ਦਨਾਲੀ ਦਾ। ਆ ਅਮਨਿੰਦਰ ਸਿੰਘ ਦਾ ਛੋਟਾ ਵੀਰ ਹੈ ਰਮਨ ਰਸੂਲਪੁਰੀਆ। ਬਈ ਆਹ ਮੁੰਡੇ ਨੇ ਇੱਕ ਵਾਰੀ ਨੰਬਰਾਂ ਦੀ ਸੇਵਾ ਸਾਡੇ ਕਾਲੇ ਅੱਟੇ ਵਾਲੇ ਦੀ ਹੈ। ਆ ਜੱਗੀ ਹੈ ਜੀਤੋ, ਇਸ ਸਮੇਂ ਇਮਾਮ ਗੁੱਜਰ ਭੱਜ ਗਿਆ ਹੈ, ਨੰਬਰ ਜੋੜ ਗਿਆ ਜੀਤੇ ਦੀ ਰੇਡ।
ਆਓ ਜੀਤੂਗਾ। ਆਓ ਮੇਰੇ ਮਿੱਤਰੋ, ਕੈਮਰੇ ਤੇ ਕਬੱਡੀ 365 ਦਾ ਜੀਤੇ ਦੀ ਰੇਡ ਭਾਰੀ ਆ, ਪਈ ਹੋਈ ਰੇਡ ਆ। ਗੋਸ਼ਾ ਮੋਹਰੇ ਖੜ ਗਿਆ ਕਰੀਮਪੁਰ ਚਾਹ ਵਾਲੇ ਦੀ ਧਰਤੀ ਦਾ। ਆਓ ਸਾਹਮਣੇ ਕਰਦਾ ਹੋਇਆ ਟਰਾਈ। 28 ਤਰੀਕ ਫਰਵਰੀ ਮਹੀਨੇ ਦੀ ਸੀ, ਪਰ ਮੌਸਮ ਦੀ ਖਰਾਬੀ ਦਾ ਕਰਕੇ ਉਸ ਮਾਲਕ ਨੇ ਜਦੋਂ ਜਿਹੜਾ ਕੰਮ ਕਰਾਉਣਾ ਉਦੋਂ ਹੁੰਦਾ ਮੇਰੇ ਮਾਲਕ। ਮੇਰੇ ਮਿੱਤਰੋ, ਲਓ ਸਾਹਮਣੇ ਖੇਡ ਮੈਦਾਨ ਵਿੱਚ ਆ, ਆਹ ਲਾ ਜੱਫਾ ਬੱਲੇ ਬੱਲੇ ਕਰਾਉਂਦਾ ਹੋਇਆ।
ਆਹ ਪਿੰਦਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਇੱਕ ਵਾਰੀ ਪ੍ਰਬੰਧਕਾਂ ਲਈ ਤੇ ਖਿਡਾਰੀਆਂ ਲਈ ਜ਼ੋਰਦਾਰ ਤਾੜੀ ਮਾਰ ਕੇ ਹੌਸਲਾ ਵਧਾ ਦਿਓ, ਹੌਸਲਾ ਵਧਾ ਦਿਓ। ਤੁਹਾਡੀਆਂ ਤਾੜੀਆਂ ਨਾਲ ਹੌਸਲਾ ਵਧ ਜਾਂਦਾ ਹੈ, ਥਕੇਵਾਂ ਦੂਰ ਹੋ ਜਾਂਦਾ ਹੈ। ਲੱਕੀ ਨੇ ਰੇਡ ਪਾਈ ਹੈ, ਨਾਲ ਨੌਜਵਾਨ ਹੋਇਆ ਇਹ, ਪਰ ਵਿੱਕੀ ਹੈ ਤਲਵੰਡੀ ਚੌਧਰੀਆਂ ਤਲਵੰਡੀ।
ਵਿੱਕੀ ਤੇ ਲੱਕੀ, ਲੱਕੀ ਤੇ ਵਿੱਕੀ।
ਕਿਆ ਬਾਤ ਹੈ!
ਮੰਗਾ ਕੈਨੇਡਾ ਜੀ।
ਜੀ ਆ ਪਹੁੰਚਾ।
ਪਹੁੰਚਾ ਮੰਗਾ ਕੈਨੇਡਾ ਜੀ। ਆ ਦੇਖਿਓ ਸ਼ਾਮ ਤੱਕ ਕੀ ਬਣਦਾ। ਜੱਸ ਲੱਦਰ ਜੀ ਕੈਨੇਡਾ।
ਬੀਸੀ ਦੀ ਗੱਲ ਹੁੰਦੀ ਹੈ, ਬੀਸੀ ਕਿਹੜਾ ਕਬੱਡੀ ਫੈਡਰੇਸ਼ਨ ਦੀ ਗੱਲ ਹੁੰਦੀ ਹੈ, ਪੰਜਾਬੀ ਗੀਤ ਸੰਗੀਤ ਦੀ ਗੱਲ ਹੁੰਦੀ ਹੈ। ਲਓ ਸਾਹਮਣੇ ਭੋਲੂ ਮੋਰਖੀ ਵਾਲਾ, ਹਰਿਆਣੇ ਦੇ ਵਿੱਚ ਇਹਦਾ ਮੋਰਖੀ ਪਿੰਡ ਹੈ। ਭੋਲੂ ਦੀ ਰੇਡ ਆ, ਕਹਿੰਦੇ ਸ਼ਕਤੀਮਾਨ ਹੈ, ਸੰਘਵਾਲ ਵਾਲਾ ਸ਼ਕਤੀਮਾਨ ਮੁਕਾਬਲਾ ਕਰਦਾ ਹੋਇਆ, ਪਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਦਾ। ਲੇਰ ਵਾਲਾ ਲਵ ਇਸ ਸਮੇਂ ਅੱਗੇ ਵੱਲ ਵਧਦਾ ਜਾ ਰਿਹਾ ਹੈ।
LOVE। ਲਓ ਬਲੇਰ ਖਾਨਪੁਰ ਦੀ ਧਰਤੀ ਤੇ ਵੀਰੋ ਵਧ ਕੇ ਕਬੱਡੀ ਪਾ ਰਿਹਾ ਹੈ। ਜਸ ਔਜਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਪਰ ਇਹ ਸਾਈਡ ਹੁਣ ਵੇਖਦੇ ਚੌਣ ਵਿੱਚੋਂ ਨੌਜਵਾਨ ਗੱਭਰੂ ਰਾਜਪੁਰੀਆ ਕਿਹੋ ਜਿਹੀ ਗੱਲ ਬਣਾਉਂਦਾ ਹੈ, ਕੀ ਕਹਾਣੀ ਬਣਦੀ ਹੈ ਕਿ ਜੋ ਤੀਰ ਨਿਸ਼ਾਨੇ ਖੁੰਝ ਤੋਂ।
ਜਿਹੜਾ ਪਹਿਲੇ ਕਰਦੇ ਵਾਰ, ਜਿਹੜਾ ਹੋਲਡ ਵਾਲਾ ਨੰਬਰ ਸੀਗਾ ਕਾਲਾ ਤਾਜੀ, ਕਹਿੰਦੇ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਟੀਮ ਨੂੰ ਦਿੱਤਾ ਗਿਆ ਹੈ। ਇਹਦਾ ਧਰਮਕੋਟ ਦੇ ਲਾਗੇ ਲੋਹਗੜ੍ਹ ਪਿੰਡ ਹੈ। ਇਹ ਹੈ ਨੌਜਵਾਨ ਲੋਹਗੜ੍ਹ ਵਾਲਾ ਅਰਸ਼, ਉਧਰਲੇ ਪਾਸੇ ਟਾਵਰ ਦੇ ਨਾਲ ਮੁਕਾਬਲਾ ਹੋਇਆ ਹੈ। ਪੁਆਇੰਟ ਜੁੜ ਗਿਆ ਹੈ। ਭੋਲੇ ਵਾਲੀਆ ਬਿੱਟੂ, ਜਿਹਨੇ ਰਵੀ ਦਿਉਰਾ ਪੰਜਾਬ ਦੇ ਮੈਦਾਨਾਂ 'ਚ ਉਤਾਰਿਆ, ਜਿਹਨੇ ਕਾਲੇ ਧਨੌਲੇ ਨੂੰ ਜਹਾਜ਼ ਚੜ੍ਹਾਇਆ, ਜਿਹਨੇ ਸ਼ਿੰਦੂ ਪੰਜਾਬ ਦੇ ਵਿੱਚ ਉਤਾਰਿਆ, ਪਰ ਆ ਕਹਿੰਦੇ ਰਵੀ ਦਿਉਰੇ ਦਾ ਵੀਰ ਇਸ ਸਮੇਂ ਲਾਉਂਦਾ ਹੋਇਆ ਜੱਫਾ। ਆਹ ਸਾਹਮਣੇ ਬਗਲਾਂ ਭਰੀਆਂ ਹੋਈਆਂ ਨੇ, ਕੈਂਚੀ ਲੱਗੀ ਹੋਈ ਹੈ, ਖੰਭੇ ਦੂਰ ਨੇ, ਨੰਬਰ ਜਾਫੀ ਦਾ ਹੈ। 14 ਮਾਰਚ ਸ਼੍ਰੀ ਅਨੰਦਪੁਰ ਸਾਹਿਬ ਦੇ ਕਬੱਡੀ ਕੱਪ ਦੀ ਹੈ। ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ ਜੱਗੇ ਚਗਲ ਹੋਰਾਂ ਦਾ, ਚਰਨ ਸੁਜਾਪੁਰ ਦਾ ਉਸ ਕਬੱਡੀ ਕੱਪ।
ਅੱਜ ਕੀ ਬਣਦਾ ਹੈ? ਬਾਜ਼ੀਆਂ ਧੱਕੇ, ਨਜ਼ਾਰਾ ਵਧਿਆ ਪਿਆ ਹੈ, ਗਰਾਊਂਡ ਭਰਿਆ ਭਰਿਆ ਲੱਗਦਾ ਹੈ। ਔਰ ਪਿੱਛੇ ਪਿੱਛੇ ਮੁੰਡਾ ਵਿੱਕੀ ਆ ਗਿਆ, ਹਰੀਕੇ ਵਾਲਾ ਹੈ, ਚੋਟੀ ਦਾ ਸਟਾਰ ਜਾਫੀ ਹੈ। ਲਾਲੀ ਸਾਈਡ ਹੁਣ ਪਈ ਹੋਈ ਕਬੱਡੀ, ਇਹ ਵੀ ਸਾਈਡ ਨਾਗੀ ਗੱਭਰੂ, ਪੰਕਜ ਬੇਰੀ ਵਾਲਾ ਹੈ, ਇਹ ਵੀ ਸਾਈਡ ਬਾਬੂ ਨਾਗੀ ਗੱਭਰੂ, ਨੌਜਵਾਨ ਲਾਉਂਦਾ ਜੱਫਾ ਹੈ, ਜਾਂ ਤੇ ਕਹਾਣੀ ਕੀ ਬਣਦੀ ਹੈ। ਸਤੀ ਸੁਭਾਅ ਵਾਲਾ ਹੈ, ਪੰਕਜ ਬੇਰੀ ਵਾਲਾ ਹੈ, ਯਾਰ ਹੈ, ਗਲੀ ਚਹੇੜੂ ਚਹੇੜੂ ਦੀ ਗੱਲ ਹੁੰਦੀ ਹੈ। ਆਹ ਅਗਲੀ ਰੇਡ।
ਧਾਵੀ ਦੇ ਹਿੱਸੇ ਤੱਕ ਗੁਰੀ ਚਹੇੜੂ ਵਾਲਾ ਦੀਸਾ ਤਕੜਾ ਖੇਡਿਆ ਉਹਨਾਂ ਪਿੰਡਾਂ ਦਾ, ਰਾਜਮਾਲ ਦੀਆਂ ਅਮਰੀਕ ਬਹਿਰਾਮੀ ਤਕੜਾ ਖੇਡਿਆ ਵਾਲਾ ਗੁਰੀ ਕਬੱਡੀ ਪਾ ਰਿਹਾ, ਦਿਉਰੇ ਵਾਲਾ ਹੈ, ਉਹ ਸ਼ੀਲੂ ਪੁੱਜਾ ਹੈ।
ਰੁੜਕਾ ਪਾਸਲਾ ਤੇ ਮਾਛੀ ਵਾਲੇ ਦਾ ਅਗਲਾ ਮੈਚ ਖੇਡਿਆ ਜਾਣਾ ਹੈ। ਇੱਧਰ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਜੱਫਾ ਕਿਸ ਨੇ ਲਾਉਣਾ ਹੈ? ਗੋਪੀ ਆ ਹੈ, ਰਮਨਾ ਵਾਲਾ ਤਿਆਰ ਬਰ ਤਿਆਰ ਹੈ। ਕਦੇ ਪੰਮਾ ਰੇਡਾਂ ਪਾਉਂਦਾ ਹੈ, ਕਦੇ ਇਮਾਮ ਗੁੱਜਰ ਰੇਡਾਂ ਪਾਉਂਦਾ ਹੈ ਤੇ ਸਾਹਮਣੇ ਚਾਰ ਜਾਫੀ ਨੇ, ਦੋ ਸਿੰਘ ਸਰਦਾਰ ਨੇ, ਇੱਕ ਬਿੰਦਰ ਤੇ ਨਾਲ ਦੇਖਾਂਗੇ ਜੱਗੀ ਹੈ। ਜੱਫਾ ਕਿਸ ਖਿਡਾਰੀ ਨੇ ਲਾਉਣਾ ਹੈ? ਆ ਜੱਗੀ ਹੈ, ਲੱਕੀ ਦੀ ਬੋਲ ਕਲਿਆਣ ਦੇ।
ਲਓ ਲੱਕੀ ਦੀ ਰੇਡ ਆ, ਗੋਸ਼ਾ ਇਹ ਕਹਿੰਦੇ ਦਾ ਕਰੀਮਪੁਰ ਕਿ ਇੱਕ, ਦੋ, ਤਿੰਨ, ਅਸੀਂ ਚਾਰ ਹਾਂ ਭਰਾ, ਜਿਹੜਾ ਤੈਨੂੰ ਚੰਗਾ ਲੱਗੇ ਉਹਨੂੰ ਹੱਥ ਲਾ।
ਜਿਹੜਾ ਤੈਨੂੰ ਚੰਗਾ ਲੱਗੇ ਉਹਨੂੰ ਹੱਥ ਲਾ। ਇੱਕ ਕੰਨੀ ਤੇ ਬਿੰਦਰ ਹੈ, ਆ ਬਿੰਦਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਟੱਕਰ ਪੈ ਗਈ ਸ਼ੇਰਾਂ ਦੀ, ਖੜ ਕੇ ਵੇਖੇ ਕੁੱਲ ਜ਼ਮਾਨਾ, ਕੱਪ ਉਹੀ ਜਿੱਤਣਗੇ ਦੀਪਾ ਜੀ ਜਿਨ੍ਹਾਂ ਦੇ ਪਡੌਲਿਆਂ ਪੱਟਾਂ ਵਿੱਚ ਜਾਨਾਂ। ਉਹ ਦੀਪੇ ਤੇ ਗੁਰਮੀਤ ਦੀ ਟੱਕਰ ਟੱਕਰ।
ਇੱਕ ਸਾਡਾ ਕਿ ਲੱਲੀਆਂ ਦਾ ਸੰਦੀਪ ਤੇ ਲੱਕੀ ਜੱਟ ਕਰਾਲੀ ਦਾ ਦੁਨਾਲੀ ਦਾ।
ਜਿਵੇਂ ਛੁੱਟਦਾ ਫੈਰ ਦੁਨਾਲੀ ਦਾ। ਆ ਅਮਨਿੰਦਰ ਸਿੰਘ ਦਾ ਛੋਟਾ ਵੀਰ ਹੈ ਰਮਨ ਰਸੂਲਪੁਰੀਆ। ਬਈ ਆਹ ਮੁੰਡੇ ਨੇ ਇੱਕ ਵਾਰੀ ਨੰਬਰਾਂ ਦੀ ਸੇਵਾ ਸਾਡੇ ਕਾਲੇ ਅੱਟੇ ਵਾਲੇ ਦੀ ਹੈ। ਆ ਜੱਗੀ ਹੈ ਜੀਤੋ, ਇਸ ਸਮੇਂ ਇਮਾਮ ਗੁੱਜਰ ਭੱਜ ਗਿਆ ਹੈ, ਨੰਬਰ ਜੋੜ ਗਿਆ ਜੀਤੇ ਦੀ ਰੇਡ।
ਆਓ ਜੀਤੂਗਾ। ਆਓ ਮੇਰੇ ਮਿੱਤਰੋ, ਕੈਮਰੇ ਤੇ ਕਬੱਡੀ 365 ਦਾ ਜੀਤੇ ਦੀ ਰੇਡ ਭਾਰੀ ਆ, ਪਈ ਹੋਈ ਰੇਡ ਆ। ਗੋਸ਼ਾ ਮੋਹਰੇ ਖੜ ਗਿਆ ਕਰੀਮਪੁਰ ਚਾਹ ਵਾਲੇ ਦੀ ਧਰਤੀ ਦਾ। ਆਓ ਸਾਹਮਣੇ ਕਰਦਾ ਹੋਇਆ ਟਰਾਈ। 28 ਤਰੀਕ ਫਰਵਰੀ ਮਹੀਨੇ ਦੀ ਸੀ, ਪਰ ਮੌਸਮ ਦੀ ਖਰਾਬੀ ਦਾ ਕਰਕੇ ਉਸ ਮਾਲਕ ਨੇ ਜਦੋਂ ਜਿਹੜਾ ਕੰਮ ਕਰਾਉਣਾ ਉਦੋਂ ਹੁੰਦਾ ਮੇਰੇ ਮਾਲਕ। ਮੇਰੇ ਮਿੱਤਰੋ, ਲਓ ਸਾਹਮਣੇ ਖੇਡ ਮੈਦਾਨ ਵਿੱਚ ਆ, ਆਹ ਲਾ ਜੱਫਾ ਬੱਲੇ ਬੱਲੇ ਕਰਾਉਂਦਾ ਹੋਇਆ।
ਆਹ ਪਿੰਦਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਇੱਕ ਵਾਰੀ ਪ੍ਰਬੰਧਕਾਂ ਲਈ ਤੇ ਖਿਡਾਰੀਆਂ ਲਈ ਜ਼ੋਰਦਾਰ ਤਾੜੀ ਮਾਰ ਕੇ ਹੌਸਲਾ ਵਧਾ ਦਿਓ, ਹੌਸਲਾ ਵਧਾ ਦਿਓ। ਤੁਹਾਡੀਆਂ ਤਾੜੀਆਂ ਨਾਲ ਹੌਸਲਾ ਵਧ ਜਾਂਦਾ ਹੈ, ਥਕੇਵਾਂ ਦੂਰ ਹੋ ਜਾਂਦਾ ਹੈ। ਲੱਕੀ ਨੇ ਰੇਡ ਪਾਈ ਹੈ, ਨਾਲ ਨੌਜਵਾਨ ਹੋਇਆ ਇਹ ਪਰ ਵਿੱਕੀ ਹੈ, ਤਲਵੰਡੀ ਚੌਧਰੀਆਂ, ਤਲਵੰਡੀ।
ਵਿੱਕੀ ਤੇ ਲੱਕੀ, ਲੱਕੀ ਤੇ ਵਿੱਕੀ।
क्या बात है!
ਮੰਗਾ ਕੈਨੇਡਾ ਜੀ।
ਗਿਆ ਪਹੁੰਚਾ।
ਪਹੁੰਚਾ ਮੰਗਾ ਕੈਨੇਡਾ ਜੀ। ਆਹ ਦੇਖਿਓ ਸ਼ਾਮ ਤੱਕ ਕੀ ਬਣਦਾ। ਜੱਸ ਲੱਧੜ ਜੀ ਕੈਨੇਡਾ ਵੱਡੇ ਸਪਾਂਸਰ ਨੇ। ਲਓ ਸਾਹਮਣੇ ਖੇਡ ਮੈਦਾਨ ਵਿੱਚ।
ਫਗਵਾੜੇ ਦੇ ਇਲਾਕੇ ਦਾ ਕਿ ਯਾਰਾਂ ਦੇ ਯਾਰਾਨੇ ਸਾਡੇ ਗੀਤ ਬਣ ਗਏ, ਭੁੱਲਦਾ ਨਹੀਂ ਚੇਤਾ ਫਗਵਾੜੇ ਸ਼ਹਿਰ ਦਾ। ਇਹ ਆ ਨੌਜਵਾਨ ਕਹਿੰਦੇ ਗੁਰੀ ਚਹੇੜੂ ਵਾਲਾ, ਔਰ ਚਹੇੜੂ ਵਾਲਾ ਗੁਰੀ ਦੇ ਸਮਿਤ ਸਵਾ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਸਪੋਰਟਸ ਕਲੱਬ ਦੇ ਹਿੱਸੇ ਜਾ ਰਿਹਾ ਹੈ।
ਮੇਰੇ ਪੰਜਾਬੀ ਵੀਰੋ, 3 ਅਪ੍ਰੈਲ ਨੂੰ ਕਹਿੰਦੇ 23 ਸਾਲਾਂ ਦਾ ਹੋ ਜਾਣਾ ਹੈ। 3 ਅਪ੍ਰੈਲ ਨੂੰ ਇਹ 23 ਸਾਲਾਂ ਦਾ ਹੋ ਜਾਣਾ ਹੈ। ਮੇਰੇ ਵੀਰੋ, ਇਹ ਗੋਰੂ ਰਸਾਲੇ ਵਾਲਾ ਹੈ, ਆਵਦੇ ਟਾਈਮ ਦਾ ਚੋਟੀ ਦਾ ਸਟਾਰ ਰੇਡਰ ਹੈ। ਆਹ ਸੱਤੀ ਸੁਭਾਅ।